ਦੇਖੋ ਇੱਕ ਮਹਾਨ ਗਨਸਭਾ ਹੋਣ ਜਾ ਰਹੀ ਹੈ ਲੱਖਾਂ ਦੀ ਤਦਾਦ ਚ ਲੋਕ ਇਕੱਠੇ ਹੋਣਗੇ ਪੰਜਾਬੀ ਸਾਰੇ ਸਨਾਤਨੀ ਇਕੱਠੇ ਹੋਗੇ ਵਿਸ਼ਵ ਸਨਾਤਨ ધਰਮ ਸਭਾ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਦੇਖ ਰਹੇ ਹਾਂ ਕਿ ਜੋ ਜੋ ਜਿਸ ਨੇ ਜੋ ਰਾਮ ਕੋ ਲਾਏ ਹਨ ਅਸੀਂ ਉਹਨੂੰ ਕੋ ਲਾएंगे ਅੱਜ ਜੋ ਸਾਡੇ ਮਹਾਪੁਰਸ਼ ਇੱਥੇ ਆਉਣ ਵਾਲੇ ਆ ਕੱਲ ਪ੍ਰੋਗਰਾਮ ਹੋਏਗਾ ਔਰ ਇਸ ਜਿਹੜੀ ਜੀਰਨਗਰ ਦੀ ਰੈਲੀ ਹੋ ਰਹੀ ਹੈ ਇੱਕ ਰਿਕਾਰਡ ਰੈਲੀ ਹੋਏਗੀ ਹਜ਼ਾਰਾਂ ਦੇ ਤਦਾਦ ਚ ਲੋਕ ਜਿਹੜੇ ਅੱਜ ਉਤਸ਼ਾਹਿਤ ਹੈ ਹੌਣ ਵੀ ਆ ਰਹੇ ਮਿਲ ਵੀ ਰਹੇ ਤੇ ਬਸਾਂ ਭਰ ਕੇ ਆਪਣੇ ਆਪਣੇ ਇਲਾਕੇ ਤੋਂ ਆਪਣੀਆਂ ਕਾਰਾਂ ਤੇ ਆਪਣੇ ਸਕੂਟਰਾਂ ਤੇ ਆਪਣੇ ਸਾਈਕਲਾਂ ਦੇ ਦੁਨੀਆ ਇੱਥੇ ਪਹੁੰਚ ਰਹੀ ਹੈ ਵਧੀਆ ਰੈਲੀ ਹੋ ਰਹੀ ਹੈ ਇਸ ਰੈਲੀ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਜਿਤ ਹੋਣੀ ਹੈ ਭਾਰਤ ਜਨਤਾ ਪਾਰਟੀ ਦੀ ਉਥੇ ਪੱਕੀ ਮੋਰ ਲੱਗੇਗੀ ਕਿੰਨਾ ਬਲ ਮਿਲੇਗਾ ਜੀ ਬਹੁਤ ਬਲ ਪ੍ਰਧਾਨ ਮੰਤਰੀ ਜਿੱਥੇ ਜਾਂਦੇ ਨੇ ਉਥੇ ਰੰਗਤ ਹੀ ਬਦਲ ਜਾਂਦੀ ਹੈ ਤੇ ਪ੍ਰਧਾਨ ਮੰਤਰੀ ਨਰਿੰਦਰભાઈ ਮੋਦੀ ਜੀ ਕੱਲ ਇੱਥੇ ਆਣਗੇ ਤੇ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਨਵੀਂ ਲਹਿਰ ਚੱਲੇਗੀ ਤੇ ਪੰਜਾਬ ਦੇ ਭਾਰਤ ਜਨਤਾ ਪਾਰਟੀ ਜਿੱਤ ਹੋਏਗੀ ਤੁਹਾਡਾ ਕਾਫੀ ਸਬੰਧ ਰਿਹਾ ਸਿਆਸੇ ਨਾਲ ਬਟਾਲਾ ਤੋਂ ਹੀ ਰਿਹਾ ਕਿ ਮੁਕਾਬਲਾ ਕਿਸ ਦਾ ਮੰਨਦੇ ਹੋ ਲੱਗਦਾ ਵੀ ਬੀਜੇਪੀ ਦਾ ਮੁਕਾਬਲਾ ਕਿਸੇ ਪਾਰਟੀ ਨਾਲ ਹੈਗਾ ਹੈ। ਦੇਖੋ ਬੀਜੇਪੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਜਿਸ ਤਰ੍ਹਾਂ ਤੂਫਾਨ ਦੀ ਤਰ੍ਹਾਂ ਅੱਗੇ ਵਧ ਰਹੀ ਹੈ। ਔਰ ਪੰਜਾਬੀ ਲੋਕ ਇਕੱਠੇ ਹੋ ਕੇ ਸੰਘੜੀ ਤੋਂ ਕੇ ਵੋਟ ਪਾਦੇ ਨੇ ਪਿਛਲੇ ਇਲੈਕਸ਼ਨਾਂਾਂ ਚ ਆਪਾਂ ਦੇਖਿਆ ਜਿੱਦਾਂ ਮੂਵਮੈਂਟ ਹੁੰਦੀ ਹੈ ਇਕੱਠੀ ਹੁੰਦੀ ਹੈ। ਅੱਜ ਅੰਡਰਕਰੰਟ ਜਿਹੜੀ ਹੈ ਲੋਕ ਮਿਲ ਕੇ ਪੰਜਾਬ ਦੀ ਤਰੱਕੀ ਵਾਸਤੇ ਪੰਜਾਬ ਦੇ ਨੌਜਵਾਨ ਬੱਚਿਆਂ ਦੀ ਬਿਹਤਰੀ ਲਈ ਪੰਜਾਬ ਨੂੰ ਅੱਗੇ ਲੈ ਜਾਣ ਲਈ ਇਹ ਫੈਸਲਾ ਕਰ ਚੁੱਕੇ ਨੇ। ਕਿ ਆਪਾਂ ਇਸ ਵਾਰ ਬੀਜੇਪੀ ਨੂੰ ਮੌਕਾ ਦੇਈਏ ਤਾਂ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਜਿਹੜੀ ਨਿਸ਼ਚਿਤ ਹੈ ਕੇਂਦਰ ਚ ਬਣਨੀ ਦਿੱਲੀ ਤੇ ਬੀਜੇਪੀ ਦੀ ਸਰਕਾਰ ਬਣਨੀ ਨਿਸ਼ਚਿਤ ਹੈ ਅਨੰਦਭਾਈ ਮੋਦੀ ਜਿਹੜੇ ਪ੍ਰਧਾਨ ਮੰਤਰੀ ਬਣਨੇ ਨਿਸ਼ਚਿਤ ਹੈ ਅਸੀਂ ਵੀ ਸਾਰੇ ਨਾਲ ਜੁੜ ਕੇ ਦੇਸ਼ ਦੀ ਤਰੱਕੀ ਦੇ ਸਹਾਈ ਹੋਈਏ ਔਰ ਸਾਡਾ ਪੰਜਾਬ ਵੀ ਪਿੱਛੇ ਨਾ ਰਹਿ ਜਾਵੇ ਇਸ ਲਈ ਸਾਰੇ ਜਣੇ ਲੋਕ ਮਿਲ ਕੇ ਜਰੇ ਆ ਉਹ ਬੀਜੇਪੀ ਨੂੰ ਇਸ ਵਾਰ ਵੋਟ ਕਰਨ ਵਾਲੇ ਆ